ਦਵਾਈਆਂ ਘੱਟ ਲੱਗਦੀਆਂ ਬੈਗ 'ਚ, ਪੇਸ਼ੈਂਟ ਕਾਫੀ ਆਈ ਜਾ ਰਹੇ ਨੇ ਕਿਉਂਕਿ ਮੌਸਮ ਬਦਲਦਾ ਹੈ। ਐਂ ਕਰ ਦਵਾਈਆਂ ਚੱਕ ਲਈਏ, ਬਾਹਲੇ ਫੋਨ ਆਈ ਜਾ ਰਹੇ ਆ ਦਵਾਈਆਂ, ਪੇਸ਼ੈਂਟ ਕਾਫੀ, ਮੌਸਮ ਚੇਂਜ ਹੁੰਦਾ ਨਾ। ਚਲੋ, ਆ ਫੋਨ ਆ ਗਿਆ। ਹਾਂ ਵੀ, ਆਉਣਾ ਆਉਣਾ। ਮੈਂ ਮੈਂ ਤਾਂ ਪੋਤੇ ਦਾ ਪਿਛਵਾੜਾ ਦੇਖ ਕੇ ਦੱਸ ਦਿੰਦਾ ਵੀ ਕਿਹਦਾ ਪੋਤਾ ਹੈ। ਤੁਸੀਂ ਐਂ ਕਰੋ, ਇਹਨੂੰ ਪੈਰਾਸੀਟਾਮੋਲ ਦਿਓ। ਐਵੇਂ ਨਹੀਂ ਚਰਚੇ ਮੇਰੇ ਪੂਰੇ ਪੰਜਾਬ 'ਚ। ਮੈਂ ਪਹੁੰਚਦਾ, ਜਲਦੀ ਪਹੁੰਚਦਾ ਮੈਂ। ਹਾਂ, ਕਰੀਓ ਲੱਗਦਾ ਕਰੀ ਨੇ, ਇੱਥੋਂ ਜ਼ਿਆਦਾ ਪੈਸੇ ਬਣਨਗੇ। ਚੱਲ ਵੀ ਅੰਦਰ, ਡਾਕਟਰ ਵਹਿਮਾਂ ਦੇ ਆ। ਇੱਥੋਂ ਚੰਗੇ ਲੱਗਦਾ, ਅਸਾਮੀ ਤਕੜੀ ਲੱਗਦੀ ਆ ਮੈਨੂੰ, ਇੱਥੋਂ ਪੈਸੇ ਚੰਗੇ ਬਣਨਗੇ। ਹਾਂ ਵੀ, ਕੀ ਦਿੱਕਤ ਹੋ ਰਹੀ ਹੈ?
ਬਿਮਾਰ ਜਿਹੇ ਹੋ ਗਏ ਸੀ ਜੀ।
ਅੱਛਾ।
ਹਾਂਜੀ।
ਕੀ ਕੀ ਗੱਲਬਾਤ? ਉਹ ਪੈਰਾਸੀਟਾਮੋਲ ਗੋਲੀ ਲੈ ਲਈ ਸੀ ਜਿਹੜੀ ਤੈਨੂੰ ਕਿਹਾ ਸੀ?
ਲੈ ਲਈ ਸੀ ਜੀ, ਲੈ।
ਕਿੰਨੇ ਐਮਜੀ ਦੀ ਲੈਤੀ ਸੀ?
ਪੰਜ ਸੌ ਐਮਜੀ ਦੀ ਸੀ।
ਚੱਲ ਫੇਰ ਤਾਂ ਰਹਿਣ ਦੇ। ਪੰਜ ਸੌ ਐਮਜੀ ਦੀ?
ਹਾਂਜੀ।
ਕੀ ਦਿੱਕਤ ਹੈ ਤੈਨੂੰ?
ਆ ਜੀ, ਗਰਮਾਸ਼ ਵੀ ਭਰ ਲਈ, ਇੱਥੋਂ ਢਿੱਡ ਦੁਖਦਾ, ਇੱਥੋਂ ਢਿੱਡ ਦੁਖਦਾ।
ਕਦੇ ਉੱਤੇ ਹੀ ਵੀ ਦਰਦ ਹੁੰਦਾ ਹੋਣਾ। ਹਾਂ, ਲੈ ਚੱਲ ਦੇਖਦੇ ਆ ਤੈਨੂੰ। ਮਾੜਾ ਪੈ ਕਿਰਾ।
ਹਾਂਜੀ।
ਪੈ ਜਾ, ਲੰਮੇ ਲੰਮੇ ਸਾਹ ਲੈ ਕਿਰਾ, ਸਾਹ ਲੈ। ਉਹ ਤੇਰਾ ਤਾਂ ਦਿਲ ਹੀ ਨਹੀਂ ਚੱਲਦਾ।
ਆ ਡਾਕਟਰ ਜੀ, ਆਦਤ ਦਾ ਨਾਲ ਕੰਨ ਦੀ ਜੀ।
ਉਹ ਸੌਰੀ ਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਭੁੱਲਣ ਚੇਤਾ ਨਾ ਮੇਰਾ, ਭੁੱਲ ਜਾਂਦੇ ਆ। ਚੱਲ ਦੁਬਾਰੇ ਲੈ।
ਮੇਰਾ ਘਬਰਾਹਟ ਹੋਣ ਲੱਗੀ ਜੀ।
ਨਹੀਂ, ਚੱਲ ਚੱਲ ਦੁਬਾਰੇ ਦੇ। ਬਸ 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 ਬਸ।
ਇਹ ਕੀ ਜੀ?
ਉਹ ਮੈਂ ਡਾਕਟਰ ਹੋ, ਡਿਗਰੀਆਂ ਕਰੀਆਂ ਮੇਰੀਆਂ ਤਾਂ। ਉਹ ਮੈਂ ਡਾਕਟਰ ਨਾ ਜੜ ਤੱਕ ਆ।
ਉਹ ਜੀ, ਇੱਧਰ ਸਰੀਰ ਚੈੱਕ ਕਰੋ ਤਾਂ ਜੀ।
ਉਹ ਜੜ ਤੋਂ ਖਤਮ ਕਰਦਾ ਮੈਂ ਬਿਮਾਰੀ।
ਅੱਛਾ, ਠੀਕ ਹੈ।
ਹਾਂ।
ਕਰ ਲਓ ਜੀ।
ਖੜਾ ਹੋ।
ਉਹ ਪਤੰਦਰਾ, ਇਹ ਖੜਾ ਹੋਣ ਨੂੰ ਨਹੀਂ ਕਹੇ, ਬੈਠਣ ਨੂੰ ਕਿਹਾ ਸੀ। ਆਏ ਕਰ, ਤੇਰਾ ਤਾਂ ਬਈ ਆਪਰੇਸ਼ਨ ਹੋਊ।
ਮਾਨਸਾ ਨੇ ਵੀ ਆਖਿਆ ਸੀ ਵੀ ਤੇਰਾ ਆਪਰੇਸ਼ਨ ਹੋਊਗਾ।
ਮਾਨਸਾ ਵਾਲੇ ਵਗ ਜਾ ਕਰੋ, ਇੱਧਰ ਡਾਕਟਰ ਵਹਿਮੀ ਲਵੇ ਨਾ ਆਇਆ ਕਰੋ।
ਉਹ ਨਹੀਂ ਜੀ, ਇਹ ਤੁਹਾਡੇ ਕੋਲ ਵੀ ਵੀ ਇੱਧਰ ਵਧੀਆ ਇਲਾਜ ਹੋ ਜਾਂਦਾ ਜੀ ਗਰੀਬ ਬੰਦਾ ਜੀ।
ਕੀ ਮੈਂ ਘਟੀਆ ਕਰਦਾ ਭਾਈ?
ਨਾ ਨਾ ਜੀ, ਇਹ ਤਾਂ
ਹੋਰ ਕੀ ਕਹਿ ਜੀ ਡਾਕਟਰਾਂ ਨੇ ਮਾਨਸਾ ਵਾਲੇ?
ਉਹ ਆਖਿਆ ਜੀ ਪੱਚੀ ਹਜ਼ਾਰ ਰੁਪਏ ਚ ਕਰਦਾ ਜੀ।
ਤੇਰੇ ਵਰਗੇ ਭੋਲੇ ਦੇਖ ਕੇ ਰੇਟ ਵਧਾ ਦਿੰਦੇ ਆ। ਤੇਰਾ ਮੈਂ ਦੋ ਹਜ਼ਾਰ ਚ ਕਰ ਦੂੰ, ਦੋ ਹਜ਼ਾਰ ਚ। ਆ ਜੀ ਮੇਰੇ ਲਵੇ ਕਲੀਨਿਕ ਤੇ, ਆਪਰੇਸ਼ਨ ਕਰੋ ਤੇਰਾ ਦੋ ਹਜ਼ਾਰ ਚ।
ਠੀਕ ਹੈ ਜੀ, ਚੰਗਾ ਮੈਂ ਆਦਮੀ ਹਾਂ ਜੀ।
ਠੀਕ ਹੈ? ਆ ਦਵਾਈ ਕੰਮ ਕਰ ਗਈ ਸੀ ਆਪਣੀ ਜਿਹੜੀ ਪੈਰਾਸੀਟਾਮੋਲ ਸੀ?
ਹਾਂਜੀ, ਕਰਦੀ ਸੀ।
ਹੋਰ ਤਾਂ ਨਹੀਂ ਕੋਈ ਗੋਲੀ ਗੋਲੀ ਲੈਣੀ?
ਨਾ ਜੀ ਨਾ ਜੀ, ਠੀਕ ਹੈ ਜੀ।
ਚੱਲ ਠੀਕ ਆ, ਮੈਂ ਚੱਲਦਾ ਫਿਰ।
ਹਾਂਜੀ, ਠੀਕ ਹੈ ਜੀ।
ਆ ਜੀ ਆਪਣੇ ਲਈ ਕਲੀਨਿਕ ਤੇ ਉੱਥੇ। ਉਹ ਆਹੀ ਨੀਵਾਂ ਰੱਖ ਰੱਖਿਆ ਯਾਰ।
ਵੇ ਡਾਕਟਰ ਵਹਿਮੀਆ, ਆਈ ਭਾਈ ਦਵਾਈ ਦੇ ਜੀ ਮੈਨੂੰ।
ਆਈ ਮਾਤਾ, ਫੋਨ ਤਾਂ ਕਰਿਆ ਸੀ?
ਆ ਜਾ ਭਾਈ ਆ ਜਾ। ਹਾਂ ਕੀਤਾ ਸੀ, ਤੂੰ ਤਾਂ ਆਈ ਨਹੀਂ, ਕਿਹੜੇ ਵੇਲੇ ਹੋ ਗਏ ਡੀਕਦੀ ਨੂੰ ਮੈਨੂੰ।
ਵੀਹ ਘਰਾਂ ਦੇ ਜਾ ਕੇ ਆਇਆ ਮਾਤਾ, ਵੀਹ ਘਰਾਂ ਦੇ ਜਾ ਕੇ।
ਹਾਂ, ਇੰਨਾ ਚਿਰ ਡਾਕਟਰ ਥੋੜੀ ਲਾਉਂਦਾ ਹੁੰਦਾ ਹੈ।
ਓਏ ਵੀਹ ਘਰਾਂ ਦੇ ਹੋਰ ਪੇਸ਼ੈਂਟਾਂ ਦੇ ਜਾ ਕੇ ਆਇਆ ਮਾਤਾ।
ਤੂੰ ਤਾਂ ਜਿੱਲਾ ਵਾਲਾ ਹੈ।
ਉਹ ਨਹੀਂ ਮਾਤਾ। ਹਾਂ ਮਾਤਾ, ਕੀ ਹੋਇਆ?
ਵੇ ਭਾਈ ਕਰੋਲੇ ਜਿਹੇ ਉੱਠੀ ਜਾਂਦੇ ਨੇ ਮੇਰੇ ਤਾਂ ਢਿੱਡ 'ਚ ਵਾਲੇ ਤੂੰ ਮੁਸਮੁਸੀ ਜੀ।
ਅੱਛਾ।
ਹਾਂ ਗੋਲਾ।
ਅੱਛਾ, ਗੋਲੇ ਜਿਹੇ ਬਣਦੇ ਹੋਣੇ।
ਹਾਂ ਹਾਂ ਗੋਲੇ ਜੀ।
ਅੱਛਾ, ਲੈ ਤੇ ਚੈੱਕ ਕਰੀਏ ਮਾਤਾ ਤੈਨੂੰ। ਤਾਂ ਤੂੰ ਬਾਹਰ ਅੰਦਰ ਗਈ ਹੋਵੇਂ, ਕੋਈ ਬੀਬੀਆਂ ਲਵੇ ਖੜੀ ਹੋਵੇਂ, ਤੇ ਆ ਵਿਹੜੇ 'ਚ ਕੋਈ ਬੀਬੀ ਆਈ ਹੋਵੇ, ਤੁਹਾਡੇ ਆਂਢੀ ਗੁਆਂਢੀ ਦੀ ਕੋਈ ਬੀਬੀ ਆਈ ਹੋਵੇ?
ਨਾ ਭਾਈ ਅੱਜ ਨਹੀਂ ਮੈਂ ਗਈ। ਕੋਈ ਵੀ ਨਹੀਂ ਆਈ ਅੱਜ ਤਾਂ ਭਾਈ ਮੇਰੇ ਕੋਲ। ਕੋਈ ਵੀ ਨਹੀਂ ਆਈ ਅੱਜ ਤਾਂ ਭਾਈ, ਮੈਂ ਡਿੱਕੀ ਜਾਂਦੀ ਆ।
ਮਾਤਾ ਫਿਰ ਮੈਂ ਤੇਰੀ ਬਿਮਾਰੀ ਲੱਭ ਗਿਆ।
ਅੱਛਾ।
ਤੂੰ ਐ ਕਰੀ ਮਾਤਾ, ਤੇਰਾ ਡਾਟਾ ਸ਼ੇਅਰ ਕਰਨ ਵਾਲਾ ਰਹਿੰਦਾ ਹੈ।
ਹਾਂ, ਉਹ ਕੀ ਹੁੰਦਾ ਭਾਈ?
ਉਹ ਚੁਗਲੀਆਂ ਸ਼ੇਅਰ ਕਰਨ ਵਾਲੀਆਂ ਪਈਆਂ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਪਤਾ ਨੀ ਤਾਂਹੀਓ ਕੁਰ ਮੁਰ ਹੋਈ ਜਾਂਦਾ ਭਾਈ ਮੇਰੇ ਕੋਲ ਤਾਂ ਮੇਰੀ ਬ- ਲੱਭ ਲਈ ਬਿਮਾਰੀ ਹੋਟਨ ਪੁੱਤਿਆਂ ਦਾ, ਤਾਂਹੀਓ ਤੈਨੂੰ ਵਹਿਮਾਂ ਦਾ ਡਾਕਟਰ ਕਹਿੰਦੇ ਨਾ।
ਹਾਂ ਮਾਤਾ। ਹਾਂ ਮਾਤਾ, ਤਾਂਹੀਓ ਤਾਂ ਮੈਨੂੰ ਕਹਿੰਦੇ ਆ ਡਾਕਟਰ ਵਹਿਮਾਂ ਦਾ।
ਹਾਂ, ਵਹਿਮਾਂ ਦਾ
ਪੂਰੇ ਪੰਜਾਬ 'ਚ ਚਰਚੇ ਨੇ ਮੇਰੇ।
ਤੇਰੇ।
ਲੈ ਵੀ ਅੱਜ ਤਾਂ ਬੋਣੀ ਚੰਗੀ ਹੋਈ ਐ, ਲੈਂਬਰਗਿਨੀ ਤੇ ਮਾਰਦੇ ਹੱਥ ਘਾਟ ਵਾਲੀਏ ਐਂ ਰੱਖੀ ਕਿਰਪਾ।
ਓਏ ਹੋਏ, ਚੰਦਰ ਕੱਲ ਦਾ ਕੋਈ ਆਇਆ ਨਹੀਂ। ਮੈਂ ਤਾਂ ਕੱਲ ਦਾ ਫੋਨ ਕਰਿਆ, ਡਾਕਟਰ ਵੀ ਨਹੀਂ ਆਇਆ ਹਜੇ ਤੱਕ।
ਹਾਂ ਵੀ, ਕੀ ਦਿੱਕਤ ਹੈ?
ਹਾਏ ਹਾਏ, ਡਾਕਟਰ ਸਾਹਿਬ ਆ ਗਏ ਤੁਸੀਂ?
ਉਹ ਪਿੱਛੇ ਹੋ ਕੇ ਗੱਲ ਕਰ ਯਾਰ।
ਡਾਕਟਰ, ਮੈਂ ਤੁਹਾਨੂੰ ਕੱਲ ਦਾ ਫੋਨ ਕਰਿਆ।
ਚੱਲ ਦੇਖਦੇ ਕੀ ਮਰ ਜਾ ਤੈਨੂੰ, ਚੱਲ ਚੱਲ। ਉਹ ਦਵਾਈ ਦੇ ਕਾਕਾ, ਮੇਰੇ ਲਈ ਬੈਗ 'ਚ ਤਾਂ ਨਹੀਂ ਹੈਗੀ।
ਅੱਛਾ ਜੀ।
ਮੈਂ ਤੈਨੂੰ ਦਵਾਈ ਲਿਖ ਦਿੰਦਾ ਜੇ ਤੂੰ ਕਹਿਣਾ। ਮੈਂ ਤੈਨੂੰ ਦੋ ਮਿੰਟ ਆਪਾਂ ਕਾਪੀ ਕੱਢ ਲਈਏ ਤੈਨੂੰ ਲਿਖ ਦੇ।
ਨਾ ਨਹੀਂ, ਤੁਸੀਂ ਮੈਨੂੰ ਮਿੱਠੀ ਜੀ ਦੇ ਦਿਓ।
ਮਿੱਠੇ ਨੂੰ ਕੰਜਰ ਦਾ ਮੈਂ ਉਹ ਬੁੱਗੀਆਂ ਕਰਨਾ ਹੈ, ਬੌਲਾ ਕਮਲਾ ਦੇ।
ਦੇ ਤੂੰ ਡਾਕਟਰ ਐਂ ਕਦ ਕਰਦੇ ਹੋ?
ਉਹ ਦੇਖ ਦੇ ਕਾਕਾ, ਤੇਰਾ ਮਰ ਜਾ ਵਿਆਹ, ਠੀਕ ਹੈ?
ਡਾਕਟਰ ਤੁਹਾਡੇ ਸੋਹਣਾ ਹੋਰ ਕਿਹੜਾ?
ਆ ਕਿਹੜਾ ਆਇਆ ਸੀ ਚਿੱਟੇ ਕੋਟਾ ਯਾਰ?
ਉਹ ਹਲੇ ਤੈਨੂੰ ਇਹਨੇ ਵਿਆਹ ਵੂ ਕਰ ਦੇ ਦਾ।
ਕੀ ਗੱਲ ਹੋ ਗਈ ਡਾਕਟਰ? ਉਹ ਮੇਰੇ ਸਾਲੇ ਦੇ ਮੈਂ ਡਾਂਗ ਮਾਰੂ। ਨਾ ਬੰਦਾ ਨਾ ਜਨਾਨੀ, ਜੇ ਕੁੜੀ ਹੁੰਦੀ ਮੈਂ ਵਿਆਹ ਕੇ ਤੋਰ ਦਿੰਦਾ।
ਬਚਾਓ ਬਚਾਓ, ਬਚਾਓ ਤਾਂ ਸਹੀ। ਮੇਰਾ ਸਾਲੇ ਕਿੱਥੇ ਫਸਾਤੇ ਸੀ, ਨਾ ਬੰਦਾ ਨਾ ਜਨਾਨੀ, ਪਤਾ ਨਹੀਂ ਕਿਹੜੀ ਸ਼ੈ ਹੈ ਕਿਹੜੀ ਨਹੀਂ।
ਆ ਪਰਚਾ ਦਰਜ ਕਰਾਵਾਂਗੇ। ਆ ਮੁੰਡਾ ਆ ਪਰਚਾ ਦਰਜ ਕਰਾਵਾਂਗੇ, ਪਰਚਾ ਦਰਜ ਕਰਾਵਾਂਗੇ,
ਚਲੋ, ਕੀ ਗੱਲਬਾਤ ਹੋ ਰਹੀ ਹੈ?
ਪਰਚਾ ਦਰਜ ਕਰਾਵਾਂਗੇ ਮੁੰਡੇ ਦਾ ਵਿਆਹ।
ਕਿਹੜਾ ਪਰਚਾ ਕਰਦੇ ਆ ਤੇਰਾ ਪਰਚਾ ਦਰਜ, ਕੋਈ ਗੱਲ ਨਹੀਂ, ਕਰਦੇ ਆ ਕਰਦੇ ਆ ਕੋਈ
ਸਾਡਾ ਵੀ ਕੋਈ ਸਟੈਂਡ ਆ। ਪਰਚਾ ਦਰਜ ਕਰਾਵਾਂਗੇ,
ਚੈੱਕਅਪ ਕਰਦੇ ਆ, ਕੋਈ ਗੱਲ ਨਹੀਂ ਆਪਾਂ।
ਪਰਚਾ ਦਰਜ ਕਰਾਵਾਂਗੇ।
ਉਹ ਪੈ ਜਾ ਪੈ ਜਾ
ਆ ਮੁੰਡੇ ਦਾ ਵਿਆਹ, ਪਰਚਾ ਦਰਜ ਕਰਾਵਾਂਗੇ।
ਪੈ ਜਾ ਪੈ ਪੈ ਜਾ, ਕੋਈ ਮਤਲਬ ਦਿਨ ਰਾਤ ਇੱਕ ਕਰ ਰੱਖੀਆਂ ਨੇ। ਆਇਆ ਤੇਰਾ ਕਰਦੇ ਆ ਇਲਾਜ, ਆਪਣੇ ਲਈ ਇਲਾਜ ਹੈਗਾ। ਦੇਸੀ ਪੀਣਾ ਹੈ?
ਦੇਸੀ ਵੀ ਤੇ ਆਪਦੀ ਵੀ ਨਹੀਂ।
ਕੋਈ ਗੱਲ ਨੀ। ਆਪਣੇ ਲਈ ਇਲਾਜ ਹੈਗਾ ਤੇਰਾ, ਹੁਣ ਕਰਦੇ ਆ ਇਲਾਜ, ਕੋਈ ਗੱਲ ਨੀ।
ਆ ਬਾਬਾ ਜੀ ਕੋ ਨਾ ਡਾਕਟਰ ਲੱਗਦਾ ਦੇਸੀ ਆ।
ਉਹ ਜਦੋਂ ਦੇਸੀ ਪੀਤੀ ਹੈ ਤਾਂ ਦੇਸੀ ਦੀ ਟੀਕਾ ਮੈਨੂੰ ਪਤਾ, ਤੁਹਾਡੇ ਪਿੰਡ ਦਾ ਪੂਰੇ ਦਾ ਪਤਾ ਹੈ ਵੀ ਕਿਹੜੇ ਤੇ ਕਿਹੜੀ ਦਵਾਈ ਕੰਮ ਕਰੂਗੀ, ਠੀਕ ਹੈ? ਜੇ ਹੁਣ ਦੇਸੀ ਪੀਤਾ, ਦੇਸੀ ਦੀ ਟੀਕਾ ਲੱਗੂ ਤੇਰੇ।
ਦੇ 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 ਦੇ
ਬੰਦ ਕਰੀ,
ਪਰਚਾ ਦਰਜ ਕਰਾਵਾਂਗੇ ਮੁੰਡੇ ਦਾ ਵਿਆਹ।
ਕਰਦੇ ਆ ਤੇਰਾ ਪਰਚਾ ਦਰਜ।
ਦਾਰੂ ਦਾ ਨਾਲ ਜੱਟ ਦੇ ਤੇਰਾ ਲੱਗ ਜਾਊਣੀ।
ਸਾਡੀਆਂ ਡਿਗਰੀਆਂ ਕਿੱਥੇ ਕੰਮ ਆਉਣਗੀਆਂ?
ਮੈਂ ਤਾਂ ਗਾਣਾ ਗਾਣਾ ਤੇ ਕਿੱਧਰ ਗਿਆ ਗਾਣਾ ਗਾਣਾ ਨਾ।
ਆ ਗਵਾਉਣੇ ਆ ਤੈਨੂੰ ਗਵਾਣੇ, ਕੋਈ ਗੱਲ ਨੀ। ਲੈ ਕਰ ਪਾਸਾ ਮਾਰ।
ਪਰਚਾ ਦਰਜ ਕਰਾਵਾਂਗੇ ਮੁੰਡੇ ਦਾ।
ਕਿਉਂ ਖੜ ਜਾ ਤੂੰ,
ਪਰਚਾ ਦਰਜ ਕਰਾਵਾਂਗੇ।
ਕੋਈ ਗੱਲ ਨਹੀਂ, ਦਸ ਮਿੰਟਾਂ 'ਚ ਤੇਰਾ ਪਰਚਾ ਦਰਜ ਹੋਣ ਵਾਲੀ ਹੈ। ਖੜਾ ਹੋ, ਕਿਵੇਂ ਲੱਗਦਾ ਹੁਣ ਸਰੀਰ?
ਸੱਟ ਲੱਗ ਰਹੀ।
ਅੱਛਾ, ਕਿਉਂ? ਮੈਨੂੰ ਪਤਾ ਹੈ ਤੁਹਾਡੇ ਪਿੰਡ ਦੇ ਕੱਲੇ ਕੱਲੇ ਬੰਦੇ ਦਾ ਵੀ ਕਿਹਦੇ ਦਵਾਈ ਕਿਹੜੀ ਕੰਮ ਕਰੂ। ਉਹ ਮੈਨੂੰ ਐਵੇਂ ਤਾਂ ਨਹੀਂ ਤੁਹਾਡੇ ਕੱਲੇ ਕੱਲੇ ਪਿੰਡ ਦੇ ਬੰਦੇ ਦਾ ਪਤਾ, ਐਵੇਂ ਤਾਂ ਨਹੀਂ ਮੈਨੂੰ ਡਾਕਟਰ ਵਹਿਮਾਂ ਦਾ ਕਹਿੰਦੇ, ਐਵੇਂ ਨਹੀਂ ਮੇਰੇ ਡਿਗਰੀਆਂ ਕਰੀਆਂ ਹੋਈਆਂ, ਠੀਕ ਹੈ? ਕੱਲੇ ਕੱਲੇ ਦੀ ਨਬਜ ਦਾ ਪਤਾ ਮੈਨੂੰ ਤੁਹਾਡੇ ਪਿੰਡ ਦੀ ਦਾ ਵੀ ਕਿੱਥੋਂ ਕਿਹੜੀ ਨਬਜ ਠੀਕ ਹੋਊਗੀ।
ਆਇਆ ਨੱਕੇ ਜੋਰੇ ਲੈਟ ਹੈਗੀ ਸੀ?
ਹਾਂ ਬਈ ਚੰਨੇ। ਹਾਂ।
ਇੱਥੇ ਕਾਹਨੂੰ ਬਹਿ ਗਿਆ? ਅੰਦਰ ਆ ਜਾ।
ਅਬ ਦੇਖੀ ਮਾੜਾ ਬੁਖਾਰ ਜਿਹਾ ਹੋ ਰਿਹਾ।
ਹਾਂ, ਬੁਖਾਰ ਲੱਗਦਾ ਯਾਰ, ਆ ਜਾ ਅੰਦਰ।
ਬਈ ਚੰਨੇ, ਪਾਣੀ ਦਾ ਗਲਾਸ ਲਿਆ ਕੇ ਦੀ।
ਕੀ ਗੱਲ ਹੋ ਗਈ?
ਪਤਾ ਨਹੀਂ ਯਾਰ, ਬੁਖਾਰ ਜਿਹਾ ਹੋ ਗਿਆ।
ਡਾਕਟਰ ਨੂੰ ਫੋਨ ਕਰਾਂ?
ਕਰ ਦੇ।
ਹੈਲੋ, ਡਾਕਟਰ ਸਾਹਿਬ ਘਰੇ ਆਏ ਜੀ? ਆ ਛੋਟੇ ਭਾਈ ਨੂੰ ਬੁਖਾਰ ਜਿਹਾ ਚੜ ਰਿਹਾ ਜੀ, ਜੋਰੇ ਨੂੰ। ਹਾਂ ਜੀ ਹਾਂ, ਦੇਖ ਕੇ ਜਾਓ ਮਾੜਾ ਜਿਹਾ ਹੁਣੀ। ਖੇਤ ਨੱਕੇ ਜੇ ਲਾਉਣ ਗਿਆ ਸੀਗਾ ਜੀ। ਠੀਕ ਹੈ ਜੀ, ਠੀਕ ਹੈ। ਆ ਲੈ ਪਾਣੀ ਪੀ ਲਾ। ਪੈ ਜਾ, ਆਉਂਦਾ ਡਾਕਟਰ ਹੈ ਉਹ ਬੈਮਾ ਵਾਲੇ ਡਾਕਟਰ ਨੂੰ ਫੋਨ ਕਰਤਾ ਮੈਂ।
ਠੀਕ ਆ ਬਈ।
ਬਾਂਹ ਤੇ ਸੀ ਗੋਲੀ ਵੱਜੀ, ਪਾਈ ਨਹੀਂ ਸਨੈਪ ਮੈਂ। ਉਹ ਜ਼ਿਲ੍ਹਾ ਪੱਧਰ ਦੀ ਮੀਟਿੰਗ ਵੀ ਸੀ ਅੱਜ। ਚਲੋ ਦੇਖਦੇ ਹਾਂ ਫੋਨ ਲਾ ਕੇ ਕੀ ਗੱਲਬਾਤ ਹੈ। ਹੈਲੋ, ਹਾਂ ਬਾਈ ਜੀ, ਉਹ ਜ਼ਿਲ੍ਹਾ ਪੱਧਰ ਦੀ ਮੀਟਿੰਗ ਸੀ ਅੱਜ, ਮੈਂ ਸਵੇਰੇ ਪਹੁੰਚੂਗਾ ਮੀਟਿੰਗ 'ਚ। ਅੱਜ ਛੋਟਾ ਭਾਈ ਢਿੱਲਾ ਹੋ ਰਿਹਾ ਹੈ। ਹਾਂ ਜੀ ਹਾਂ, ਜ਼ਰੂਰ ਜ਼ਰੂਰ, ਸਵੇਰੇ ਅੱਠ ਵਜੇ ਨੂੰ ਪਹੁੰਚ ਜਾਂਗੇ ਜੀ ਅਸੀਂ। ਠੀਕ ਹੈ ਜੀ, ਠੀਕ ਹੈ ਜੀ।
ਚੰਨੇ, ਚੰਨੇ ਕਰੀਓ।
ਆਜੋ ਡਾਕਟਰ ਸਾਹਿਬ, ਲੰਘੇ ਹੋ ਜੀ।
ਫੋਨ ਤੁਸੀਂ ਕਰਿਆ ਸੀ?
ਹਾਂ ਹਾਂ, ਮੈਂ ਹੀ ਗੱਲ ਆਇਆ ਸੀਗਾ।
ਕੀ ਦਿੱਕਤ ਹੋ ਰਹੀ ਹੈ?
ਉਹ ਛੋਟਾ ਭਾਈ ਬਿਮਾਰ ਹੋ ਰਿਹਾ ਹੈ।
ਅੱਛਾ, ਕਦੋਂ ਕੁ ਹੋਣੀ ਕਿਤੇ?
ਹਾਂ ਹਾਂ, ਉਹ ਖੇਤ ਨੱਕੇ ਜੇ ਲਾਉਣ ਗਿਆ ਸੀਗਾ ਤੇ ਆ ਕੇ ਪੈ ਗਿਆ।
ਅੱਛਾ
ਦੇਖੋ ਕੀ ਗੱਲਬਾਤ ਹੈ ਜੀ।
ਅੱਛਾ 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 ਗਏ ਨਹੀਂ ਉੱਥੇ ਜ਼ਿਲ੍ਹਾ?
ਹੋਰ ਦੱਸੋ, ਠੀਕ ਹੈ?
ਤੁਸੀਂ ਕਹਿੰਦੇ ਜ਼ਿਲ੍ਹੇ ਪੱਧਰ ਦੀ ਮੀਟਿੰਗ ਸੀ ਅੱਜ।
ਉਹ ਮੀਟਿੰਗ ਤਾਂ ਫਿਰ ਅੱਜ ਕੈਂਸਲ ਕਰਤੀ ਜੀ, ਜਾਇਆ ਨਹੀਂ ਗਿਆ।
ਅੱਛਾ ਅੱਛਾ
ਹਾਂ ਹਾਂ, ਸਵੇਰੇ ਤੇ ਰਾਤੀ ਸਵੇਰੇ ਅੱਠ ਵਜੇ ਪਹੁੰਚੂਗਾ ਮੈਂ।
ਅੱਛਾ ਅੱਛਾ ਹੋ ਰਹੀ ਹੈ,
ਹਾਂ,
ਹਾਂ ਹੋ ਰਿਹਾ ਜੀ।
ਇਹ ਖੜਾ ਜਾਂ ਨਹੀਂ ਜਾਂਦਾ?
ਹਾਂ ਜੀ।
ਓਹ ਪਾਣੀ ਬਈ, ਜਲਦੀ ਤੋਂ ਜਲਦੀ ਐਂਬੂਲੈਂਸ ਬੁਲਾਓ ਜਰਾ ਜੀ, ਨਬਜ਼ ਹੀ ਨਹੀਂ ਚੱਲ ਰਹੀ।
ਕੀ ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਡਾਕਟਰ ਸਾਹਿਬ? ਆ ਕੰਨਾਂ 'ਚ ਤਾਂ ਲਾਇਆ ਨਹੀਂ ਤੁਸੀਂ ਆਹਾ।
ਕਿਹੜਾ ਹੀ ਗੱਲਾਂ ਚ? ਓ ਹੋ ਹੋ, ਸੌਰੀ ਆ ਮੇਰੇ ਤਾਂ ਜੀ, ਭੁੱਲਣ ਜਿੱਤਾ ਭੁੱਲ ਜਾਣਾ ਮੈਂ, ਗੱਲ ਦਿਮਾਗ ਚੋਂ ਨਿਕਲ ਜਾਂਦਾ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਅਸੀਂ ਤਾਂ ਡਰ ਗਏ ਸੀ ਜੀ, ਹਾਂ ਇਹਨਾਂ ਤੋਂ।
ਮੇਰੀ ਵੀ ਸੌਰੀ ਹੈ, ਗਲਤੀ ਹੋ ਗਈ।
ਕੋਈ ਗੱਲ ਨਹੀਂ ਕੋਈ। ਡਾਕਟਰ ਸਾਹਿਬ, ਚਾਹ ਬਣਾਈਏ ਥੋੜੀ ਪਹਿਲਾਂ, ਇਹ ਦੱਸੋ ਉਦੋਂ ਨੂੰ ਬਣ ਜੂਗੀ।
ਠੀਕ ਹੈ, ਚਾਹ ਤਾਂ ਛੱਡੋ ਜੀ, ਪਾਣੀ ਲੈ ਲੈਣਾ ਥੋੜਾ ਜਿਹਾ, ਇੱਕ ਗਲਾਸ ਪਾਣੀ ਮੰਗਾ ਲਓ।
ਪਾਣੀ ਲਿਆਉਣਾ ਜੀ ਮੈਂ, ਕੋਈ ਗੱਲ ਨਹੀਂ।
ਇਹ ਦੋ ਮਿੰਟ ਜੀ, ਆਪਾਂ ਮਾੜਾ ਚੈੱਕਅਪ ਕਰ ਲਈ, ਨਬਜ਼ ਵਗੈਰਾ ਧੜਕਣ ਵਗੈਰਾ ਠੀਕ ਸਹੀ ਹੈ, ਕੀ ਦਿੱਕਤ?
ਹਾਂ ਦੇਖੋ ਦੇ ਠੀਕ ਹੈ।
ਸਾਹ ਲਓ ਜੀ, ਲੰਮੇ ਲੰਮੇ ਲੱਤ ਚੱਕੋ ਜੀ ਥੋੜੀ।
ਇਹ ਲੱਤ ਤੋਂ ਮਤਲਬ ਪਹਿਲੀ ਵਾਰੀ ਦੇਖਿਆ ਜੀ ਮੈਂ ਤਾਂ ਇਹ ਤਜਰਬਾ।
ਭਾਈ ਸਾਹਿਬ, ਸਾਡੀਆਂ ਡਿਗਰੀਆਂ ਕਰੀਆਂ ਨੇ ਸਾਡੀਆਂ, ਅਸੀਂ ਜੜ ਤੱਕ ਜਾਂਦੇ, ਨਿਉ ਤੱਕ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਮਤਲਬ ਕਹਿੰਦੇ ਨਿਉ ਮਜ਼ਬੂਤ ਹੋਊ ਤਾਂਹੀਓ ਲੈਂਟਰ ਖੜੂ, ਤਾਂਹੀਓ ਕੋਠੀਆਂ ਬਿਲਡਿੰਗਾਂ ਖੜਨੀਆਂ। ਜਿਵੇਂ ਕਹਿੰਦੇ ਹੁੰਦੇ ਨਾ ਸਿਆਣੇ, ਅਸੀਂ ਬਿਮਾਰੀ ਦੀ ਜੜ ਤੱਕ ਜਾਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਸਾਡੀਆਂ ਡਿਗਰੀਆਂ ਵੱਖਰੀਆਂ ਕਰੀਆਂ ਨੇ, ਸਾਨੂੰ ਆਪਣਾ ਟ੍ਰੀਟਮੈਂਟ ਕਰ ਲੈਣ ਦਿਓ।
ਕੋਈ ਗੱਲ ਨਹੀਂ, ਕੋਈ ਕਰੋ ਜੀ।
ਹਾਂ, ਇਹਦੇ ਤਾਂ ਚੰਨਾ ਸਿਆ ਥੋੜੇ ਸੈੱਲ ਘੱਟਦੇ ਹੀ ਲੱਗਦੇ, ਘੱਟ ਨਹੀਂ ਸੈੱਲ।
ਡਾਕਟਰ ਸਾਹਿਬ, ਹੁਣ ਤਾਂ ਚਲੋ ਤੁਹਾਡੀਆਂ ਤਾਂ ਡਿਗਰੀਆਂ ਕਰੀਆਂ ਹੋਈਆਂ ਨੇ, ਜੇ ਮੇਰੀ ਦੇਸੀ ਬੰਦੇ ਦੀ ਰਾਏ ਲਓ ਜੀ ਤੁਸੀਂ,
ਹਾਂਜੀ ਹਾਂਜੀ, ਬੋਲੋ ਬੋਲੋ ਜੀ ਬੋਲੋ।
ਆਪਾਂ ਫਿਰ ਜੇ ਸੈੱਲ ਘਟਦੇ ਨੇ ਜੀ, ਆਪਾਂ ਇਹਦੇ ਕੋਈ ਬੈਟਰੀ ਧਰਾ ਦਿੰਦੇ ਆ।
ਉਹ ਫੇਰ ਉਹੀ ਅਨਪੜ੍ਹਾਂ ਵਾਲੀ ਗੱਲ ਕਰਦੇ ਨੇ ਯਾਰ। ਉਹ ਸੈੱਲ ਨਹੀਂ ਹੁੰਦੇ, ਇਹ ਬਾਡੀ ਦੇ ਸੈੱਲ ਹੁੰਦੇ ਨੇ।
ਅੱਛਾ ਅੱਛਾ ਅੱਛਾ, ਫਿਰ ਮੈਨੂੰ ਠੀਕ ਹੈ ਜੀ, ਠੀਕ ਹੈ ਜੀ,
ਬਾਡੀ 'ਚ, ਬਾਡੀ ਦਾ ਮਤਲਬ ਸਮਝਦੇ ਸਰੀਰ ਦੇ ਅੰਦਰ ਆ, ਜਿਹੜੇ ਕਿ ਆਪਾਂ ਨੂੰ ਐਕਟਿਵ ਰੱਖਦੇ ਨੇ, ਉਹ ਸੈੱਲ ਘਟੇ ਨੇ, ਨਾ ਕਿ ਉਹ ਸੈੱਲ ਜਿਹੜੇ ਤੁਸੀਂ ਕਹਿੰਦੇ ਹੋ ਰੇਡੀਓ 'ਚ ਜਾਂ ਟਾਈਮ ਪੀਸਾਂ 'ਚ ਪੈਂਦੇ, ਉਹ ਸੈੱਲ ਥੋੜੀ ਘਟੇ ਨੇ।
ਠੀਕ ਹੈ ਜੀ, ਠੀਕ ਹੈ। ਅੱਛਾ ਅੱਛਾ,
ਤੇ ਮੈਂ ਇਹਦੇ ਟ੍ਰੀਟਮੈਂਟ ਇੱਕ ਟੀਕਾ ਲਾ ਕੇ ਜਾਂਦਾ, ਮਤਲਬ ਇੰਜੈਕਸ਼ਨ ਲਾ ਕੇ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਮੇਰੇ ਲਈ ਤੁਸੀਂ ਕਲੀਨਿਕ ਤੇ ਆ ਜਾਓ।
ਕਲੀਨਿਕ ਤੇ ਮਤਲਬ ਵੀ?
ਉਹ ਕਲੀਨਿਕ ਯਾਰ, ਫੇਰ ਉਹੀ ਗੱਲ ਤੁਹਾਨੂੰ ਬਾਰ-ਬਾਰ ਸਮਝਾਉਣੀ ਪੈਣੀ ਹੈ। ਕਲੀਨਿਕ ਯਾਰ, ਆਪਣਾ ਜਿਹੜਾ ਦੁਕਾਨ ਬਣਾਈ ਆ ਉਹਨੂੰ ਕਲੀਨਿਕ, ਉਹ ਕਲੀਨਿਕ ਹੁੰਦਾ ਯਾਰ, ਫਿਰ ਸਮਝਿਆ ਕਰੋ ਗੱਲ ਤੁਸੀਂ।
ਅੱਛਾ, ਹੱਟ ਤੇ ਕਹੋ ਜੀ ਸਾਨੂੰ, ਹੱਟ ਤੇ। ਠੀਕ ਹੈ, ਠੀਕ ਹੈ, ਠੀਕ ਹੈ,
ਇਹ ਜੀ ਆਪਣੀ ਡਿਗਰੀ ਡਿਗਰੀਆਂ ਕਰੀਆਂ ਯਾਰ, ਪੂਰੇ ਪੰਜਾਬ 'ਚ ਨਾਮ ਬੋਲਦਾ, ਐਵੇਂ ਤਾਂ ਨਹੀਂ ਕਿ ਆਪਾਂ ਨੂੰ ਕਹਿੰਦੇ ਡਾਕਟਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਵਹਿਮਾਂ ਦਾ।
ਹਾਂ ਠੀਕ ਹੈ
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂ।
ਜੀ, ਆਪਣਾ
ਇਹ ਡਾਕਟਰ ਸਾਹਿਬ, ਸਰੰਜ ਤਾਂ ਮੈਨੂੰ ਪਸ਼ੂਆਂ ਵਾਲੀ ਲੱਗਦੀ ਹੈ ਜੀ।
ਕੋਈ ਕਿਹੜਾ ਪਸ਼ੂ ਤੋਂ ਘੱਟ ਹੈ?
ਹੈ ਜੀ?
ਕੁਛ ਨਹੀਂ, ਕੁਛ ਨਹੀਂ। ਤੁਸੀਂ ਸਾਡੀ ਡਿਗਰੀਆਂ ਤੇ ਯਾਰ ਸ਼ੰਕਾ ਕਰਦੇ ਹੋ?
ਨਹੀਂ, ਮੈਂ ਤਾਂ ਜੋ ਠੀਕ ਹੈ ਜੀ, ਠੀਕ ਹੈ ਜੀ।
ਐਵੇਂ ਅਸੀਂ ਵੱਖਰੀਆਂ ਡਿਗਰੀਆਂ ਕਰੀਆਂ ਯਾਰ। ਲੈ ਵੀ ਸ਼ੇਰਾ, ਪੜ੍ਹਨਾ ਵੀ ਜ਼ਰੂਰੀ ਹੈ ਦੇਖਾ, ਤੇ ਪੜ੍ਹ ਕੇ ਤਾਈਓ ਸਾਡੇ ਵਰਗਾ ਕਾਬਲ ਡਾਕਟਰ ਬਣਨਾ ਹੈ, ਠੀਕ ਹੈ?
ਠੀਕ।
ਔਰ ਐਂ ਕਰ, ਹੁਣ ਤੇਰੀ ਬਾਂਹ 'ਚ ਟੀਕਾ ਲਾਉਣਾ ਇਸੇ ਬਾਂਹ 'ਚ।
ਬਾਂਹ ਦਾ ਨਾ ਲਾਓ, ਇਸ ਦਾ ਮੈਂ ਟੈਟੂਸ ਪਾ ਕੇ ਲਿਆਉਣਾ ਕੱਲ।
ਚਲੋ ਡਾਕਟਰ ਸਾਹਿਬ, ਕਾਲਜ ਆਂਦਾ, ਮੁੰਡੇ ਖੁੰਡਿਆਂ ਨੂੰ ਸ਼ੌਂਕ ਹੁੰਦਾ, ਤੁਸੀਂ ਪੁੜੇ ਚਲਾ ਦਿਓ ਜੀ।
ਚਲ ਭਾਈ, ਕੋਸ਼ਿਸ਼ ਕਰ ਲੈਂਦੇ ਆਪਾਂ। ਵੈਸੇ ਤਾਂ ਜ਼ਿਆਦਾ ਦਵਾਈ ਇੱਥੇ ਕੰਮ ਕਰਦੀ, ਠੀਕ ਹੈ? ਆਪਾਂ ਕੋਸ਼ਿਸ਼ ਕਰਦੇ ਆਪਾਂ, ਕੋਈ ਗੱਲ ਨਹੀਂ, ਉੱਥੇ ਪੁੜੇ 'ਚ ਵੀ ਲਾ ਦਿੰਦੇ ਆਪਾਂ, ਠੀਕ ਹੈ? ਲੈ ਵੀ ਸ਼ੇਰਾ, ਮਾਰ ਪਾਸਾ ਕੇਰਾਂ। ਇਹਨੂੰ ਨਾ ਚੰਨਾ ਸਿਆਂ ਆਪਣੇ ਕਲੀਨਿਕ ਤੇ ਲੈ ਕੇ ਆ ਜਾਓ। ਫੇਰ ਇਹਨੂੰ ਉਹ ਕਲੀਨਿਕ ਹੁੰਦਾ ਹੈ ਯਾਰ, ਹੱਟ ਹੋਰ ਚੀਜ਼ ਹੁੰਦੀ ਹੈ, ਕਲੀਨਿਕ ਹੱਟ ਤਾਂ ਹੋ ਗਈ ਯਾਰ ਜਿਹੜੀ ਸੌਦੇ ਪੱਤੇ ਵਾਲੀ ਹੋ ਗਈ।
ਹਾਂ, ਹੱਟ ਤੇ ਹੱਟ ਤੇ ਲਿਆਉਣਾ ਜੀ ਅਸੀਂ। ਹਾਂ, ਠੀਕ ਹੈ ਜੀ, ਭੁੱਲ ਜਾਣਾ ਜੀ ਡਾਕਟਰ ਸਾਹਿਬ, ਭੁੱਲ ਜਾ। ਠੀਕ। ਸੋ ਤੁਹਾਡੇ ਦਾ ਡਾਕਟਰ ਸਾਹਿਬ ਫਿਰ ਕੋਰਸ ਕਰੇ ਹੋਏ ਨੇ ਜੀ ਅਸੀਂ।
ਕੋਰਸ ਕਰੇ ਇੱਕ ਤੁਸੀਂ ਯਾਰ, ਫੇਰ ਉਹ ਪੂਰੇ ਪੰਜਾਬ 'ਚ ਨਾ ਗੂੰਜਦਾ ਆਪਣਾ, ਫੇਰ ਉਹੀ ਗੱਲ ਕਰ ਦਿੰਦੇ ਨੇ ਯਾਰ। ਸੌਦੇ ਪੱਤੇ ਨੂੰ ਵਾਲੀ ਹੱਟ ਹੁੰਦੀ ਹੈ ਡਾਕਟਰ ਤਾਂ।
ਕੀ ਹੋ ਗਿਆ ਜੀ? ਕੀ ਹੋ ਗਿਆ ਡਾਕਟਰ ਸਾਹਿਬ?
ਉਹ ਡ- ਉਹ ਫੋਨ ਆਉਂਦਾ ਯਾਰ ਆਪਣੇ ਦਾ, ਲੋਕਾਂ ਨੇ ਪਜ਼ਲ ਕਰ ਰੱਖਿਆ, ਫੋਨ ਹੀ ਬਹੁਤ ਆਉਂਦੇ। ਹਾਂ ਵੀ ਹਾਂ।
ਮੈਨੂੰ ਤਾਂ ਇਹਦੀ ਮਾਂ ਕਿਤੇ ਤੁਹਾਡੇ ਵੀ ਮਿਰਗੀ ਦਾ ਦੌਰਾ ਪਊਗਾ ਜੀ।
ਉਹ ਨਹੀਂ ਆਉਣਾ, ਮੈਂ ਪਹੁੰਚਦਾ ਇੱਧਰ। ਆਪਣੇ ਚੰਨੇ ਦਾ ਭਾਈ ਨਹੀਂ ਹੈਗਾ ਜੋਰਾ, ਉਹਦੇ ਯਾਰ ਕਾਫੀ ਬੁਖਾਰ ਹੋ ਰਿਹਾ ਹੈ, ਉਹਦਾ ਸਰੀਰ ਜਕੜਿਆ ਪਿਆ ਸੀਗਾ, ਸੈੱਲ ਘਟ ਰਹੇ ਸੀ ਉਹਦੇ। ਉਹਨੂੰ ਦਵਾਈ ਦੇ ਕੇ ਮੈਂ ਤੁਹਾਡੇ ਲਈ ਜਲਦੀ ਪਹੁੰਚਦਾ। ਹਾਂ ਹਾਂ, ਦੋ ਮਿੰਟ ਵੇਟ ਕਰ ਲਿਆ ਕਰੋ ਯਾਰ, ਕਿਉਂ ਡਾਕਟਰਾਂ ਨੂੰ ਪਰੇਸ਼ਾਨ ਕਰਦੇ ਤੁਸੀਂ?
ਅੱਛਾ, ਕੋਈ ਮਰੀਜ਼।
ਚੰਨੇ ਨਾ ਦਿਮਾਗ ਪਾਗਲ ਕਰ ਰੱਖਿਆ ਬਾਈ ਮੇਰੇ ਬਾਈ।
ਕੀ ਗੱਲ ਹੋ ਗਈ ਡਾਕਟਰ ਸਾਹਿਬ?
ਉਹ ਬਸ ਪੁੱਛਣਾ ਯਾਰ, ਮੇਰੀ ਵਿਖਾ ਨਾ ਪੁੱਛ। ਨਾ ਤਾਂ ਰਾਤ ਨੂੰ ਟਿਕਣ ਦਿੰਦੇ ਨੇ, ਨਾ ਦਿਨੇ ਟਿਕਣ ਦਿੰਦੇ ਨੇ। ਜੇ ਐਂ ਕਹਤਾ ਇੱਕ ਵਾਰੀ ਵੀ ਮੈਂ ਆਉਣਾ, ਤਾਂ ਵੀ ਨਹੀਂ ਸਬਰ ਕਰਦੇ ਬਾਈ ਯਾਰ, ਮੈਂ ਕੀ ਕਰਾਂ?
ਅੱਛਾ, ਫਿਰ ਮਰੀਜ਼ਾਂ ਨੇ ਤਾਂ ਜੀ ਜਦੋਂ ਕੋਈ ਢਿੱਲਾ ਉਹਦਾ ਫੋਨ ਲਾਊਗਾ ਹੀ।
ਨਹੀਂ, ਉਹ ਗੱਲ ਜਾਇਜ਼ ਹੈ, ਪਰ ਮੈਨੂੰ ਨਾ ਦਿਨੇ ਸੌਣ ਦੇ, ਮੇਰਾ ਦਿਮਾਗ ਹੀ ਨਹੀਂ ਸੁਣਦਾ ਸੌਂਦਾ ਹੈਗਾ ਨਾ।
ਫਿਰ ਐਮਰਜੈਂਸੀ ਤੁਸੀਂ ਕਾਹਤੋਂ ਲਿਖਿਆ ਹੋਇਆ ਜੀ ਚੌਵੀ ਘੰਟੇ?
ਉਹ ਫਿਰ ਹੁਣ ਉਹ ਤਾਂ ਹੁਣ ਐ ਸੇਵਾਵਾਂ ਵੀ ਦੇਣੀਆਂ ਜ਼ਰੂਰੀ ਨੇ, ਪਰ ਰੈਸਟ ਵੀ ਜ਼ਰੂਰੀ ਹੈ ਨਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਦਿਮਾਗ ਪਾਗਲ ਹੋਇਆ ਰਹਿੰਦਾ, ਭੁੱਲਣ ਚੇਟਾ ਹੋਇਆ ਮੇਰਾ।
ਹੁਣ ਇਹ ਸੈੱਟ ਹੋ ਜੂ ਇਹ ਦਵਾਈ ਨਾਲ ਕੇ ਉੱਥੇ?
ਬਿਲਕੁਲ ਸੈੱਟ ਹੂੰ। ਤੁਸੀਂ ਐਂ ਕਰੋ, ਮੇਰੇ ਕਲੀਨਿਕ ਤੇ ਲੈ ਆਇਓ।
ਠੀਕ ਹੈ, ਹੁਣ ਹੁਣੀ ਲੈ ਕੇ ਆਈਏ ਹੁਣੀ?
ਠੀਕ ਹੈ, ਠੀਕ ਹੈ ਚੰਨੇ ਫਿਰ। ਹਾਂ, ਬਸ ਅ, ਅੱਧੇ ਘੰਟੇ 'ਚ ਠੀਕ ਹੋ ਜਾਊਗਾ, ਮਾੜਾ ਮੋਟਾ ਨਾਰਮਲ ਤੁਰਨ ਜੋਗਰਾ ਹੋ ਜਾਊਗਾ, ਉਦੋਂ ਆਪਣੇ ਕਲੀਨਿਕ 'ਚ ਲੈ ਆਇਓ। ਠੀਕ ਹੈ ਚੰਨੇ?
ਠੀਕ ਹੈ, ਠੀਕ ਠੀਕ ਠਾਕ, ਠੀਕ ਹੈ।
ਹਾਂ ਜ਼ਰੂਰ, ਹਾਂ, ਬਹੁਤ ਵਧੀਆ, ਬਹੁਤ ਕਿਰਪਾ ਹੈ।
ਹੋਰ ਡਾਕਟਰ ਸਾਹਿਬ ਠੀਕ ਹੈ ਜੀ? ਠੀਕ ਹੈ, ਠੀਕ ਹੈ। ਉਹ ਜੋਰੇ, ਦੇਖ ਲੈ ਭਾਈ, ਕਿਤੇ ਨੁਕਸਾਨ ਕਰ ਗਿਆ ਹੋਵੇ ਕੋਈ ਪਸ਼ੂਆਂ ਵਾਲੀ ਸਰੰਜ ਲੱਗੀ।
ਹਾਂ ਬਈ।
ਮੈਨੂੰ ਤਾਂ ਸਿੱਧਰਾ ਜੀ ਲੱਗਿਆ ਡਾਕਟਰ, ਉਹ ਤਾਂ ਟੀਕੇ ਬਹੁਤ ਐ ਮਾਰਿਆ ਯਾਰ ਉਹਨੇ ਤਾਂ, ਜਿਵੇਂ ਮੱਝ ਦੇ ਲਾਉਣੇ ਹੁੰਦੇ ਆਪਾਂ।
ਪਤਾ ਨਹੀਂ ਸਾਡੇ ਲੈ ਸਾਲੇ ਪਤਾ ਟੀਕਾ ਕਹੇ ਲਾਇਆ, ਦਰਦ ਹੀ ਨਹੀਂ ਹੋਇਆ।
ਹੋਇਆ ਨੀ ਦਰਦ?
ਨਾ ਬਈ।
ਉਹ ਯਾਰ ਕਹਿੰਦਾ ਹੈਗਾ ਸੀ, ਕਹਿੰਦਾ ਕਿ ਮੇਰਾ ਕੋਰਸ ਬਹੁਤ ਤਕੜਾ ਕਰਿਆ।
ਮੈਂ ਤਾਂ ਬਈ ਉਹ ਬੌਲੇ ਹੀ ਲੱਗਿਆ ਡਾਕਟਰ।
ਫਿਰ ਉੱਥੋਂ ਆ ਜਾ, ਬੋਤਲ ਬੂਤਲ ਲਵਾ ਲਿਆਈਏ ਕੋਈ, ਸਵੇਰੇ ਕਾਲਜ ਵੀ ਜਾਣਾ ਹੋਊ ਤੂੰ, ਜੇ ਨਾ ਉੱਠਿਆ ਗਿਆ ਫਿਰ ਪੰਗਾ ਹੋ ਜਾਊਗਾ।
ਹਾਂ।
ਆ ਜਾ ਯਾਰ, ਚੱਲੀਏ ਫਿਰ।
ਬਈ ਆਪਾਂ ਤੂੰ।
ਇਹ ਬਟੂਆ ਕਿਵੇਂ ਪਾਣੀ ਦਾ ਭਾਵੇਂ ਫਿਰਦਾ, ਡਿੱਗ ਪਿਆ ਸੀ ਖੇਤ ਓਏ?
ਨਾ ਬਈ।
ਕੰਜਰ ਦਾ ਦਵਾਈ ਤਾਂ ਆ ਪਈ ਆ, ਤੂੰ ਕਹਿੰਦਾ ਦੁੱਖ ਨਹੀਂ ਲੱਗਦਾ, ਬਟੂਆ ਚ ਬੱਲਾਂਗੇ ਪਿੰਡ ਚ ਉਹਨੂੰ ਯਾਰ।
ਸਤਿ ਸ਼੍ਰੀ ਅਕਾਲ ਡਾਕਟਰ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋ ਠੀਕ ਹੈ? ਬੈਠੋ ਬੈਠੋ, ਆਓ ਬੈਠੋ।
ਹਾਂਜੀ
ਹੋ ਠੀਕ ਹੈ ਸਿਹਤ?
ਹਾਂਜੀ ਵਧੀਆ।
ਪੈਰਾਸੀਟਾਮੋਲ ਨਾਲ ਫਰਕ ਰਿਹਾ ਨਾ?
ਹਾਂਜੀ ਹਾਂਜੀ।
ਚੱਲ ਅੱਜ ਕਿਵੇਂ ਆਈ ਸੀ ਕੋਈ ਬੋਲੋ।
ਉਹੀ ਆਪਰੇਸ਼ਨ ਬਾਰੇ ਕਹਿਣਾ ਜੀ।
ਆਪਰੇਸ਼ਨ?
ਹਾਂਜੀ।
ਚੱਲ ਪੈ ਫਿਰ ਆਪਰੇਸ਼ਨ ਕਰਾਂਗੇ। ਤੇਰਾ ਬੋਤਲ ਚੜਾਉਣੀ ਹੈ ਪਹਿਲਾਂ ਤੇਰੇ, ਬੋਤਲ ਚੜਾ ਕੇ ਉਹਤੋਂ ਬਾਅਦ ਆਪਰੇਸ਼ਨ ਕਰਾਂਗੇ।
ਠੀਕ ਹੈ। ਠੀਕ।
ਇਸ ਐ ਕਰੀ, ਇਹਨੂੰ ਐ ਰੱਖੀ, ਫਿਰ ਕਰਦੇ ਆ ਤੇਰਾ ਚੀਰ ਫਾੜ, ਠੀਕ ਹੈ?
ਹਮ, ਠੀਕ ਹੈ ਜੀ।
ਹਾਏ ਗੂਗਲ, ਪਥਰੀ ਕਾ ਆਪਰੇਸ਼ਨ ਕੈਸੇ ਕरें?
ਇਹ ਕਿਹੜਾ ਡਾਕਟਰ ਆ? ਉਹ ਤਾਂ ਯੂਟਿਊਬ ਵਾਲਾ ਡਾਕਟਰ ਆ। ਚੱਲ ਉਹ ਦੀਪੂ, ਇੱਥੇ ਤਾਂ ਕੰਮ ਖਾਤੇ ਵਾਲਾ ਕੋਈ ਹੋਰ ਮਾਰ ਵਾਧੂ ਤੇਰੀ। ਚੱਲ ਚੱਲ।
ਉਹ ਚੁੱਪ, ਉਹ ਫੜ ਲੈ, ਫੜ ਲੈ, ਫੜ ਲੈ, ਫੜ ਲੈ। ਉਹ ਫੜਾ। ਬਸ ਸਟਾਪ। ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਸਾਡੇ ਭੈਣ ਭਰਾਵਾਂ ਨੂੰ, ਜੋ ਆਪਣਾ ਚੈਨਲ ਹੈਗਾ ਪੰਜਾਬੀ ਰੇਡੀਓ, ਉਹਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਜੋ ਅੱਜ ਆਪਣੀ ਪਹਿਲ ਫੁੱਲ ਵੀਡੀਓ ਪਹਿਲੀ ਸੀ, ਇਸ ਕਰਕੇ ਕਈ ਗਲਤੀਆਂ ਵੀ ਹੋਈਆਂ ਹੋਣਗੀਆਂ। ਜੇ ਕੋਈ ਸਾਥੋਂ ਗਲਤੀਆਂ ਹੋਈਆਂ ਤਾਂ ਸਾਨੂੰ ਦੱਸਣ ਦੀ ਕੋਸ਼ਿਸ਼ ਕਰਨਾ, ਤਾਂ ਕਿ ਅਸੀਂ ਵੱਧ ਤੋਂ ਵੱਧ ਸੁਧਾਰ ਕਰ ਸਕੀਏ। ਔਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ, ਪਿਆਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਵੱਧ ਤੋਂ ਵੱਧ, ਤਾਂ ਕਿ ਅਸੀਂ ਵੱਧ ਤੋਂ ਵੱਧ ਵੀਡੀਓ ਤੁਹਾਡੇ ਤੱਕ ਲੈ ਕੇ ਆ ਸਕੀਏ। ਚੱਲ ਦੀਪੂ।
ਹਾਂਜੀ ਹਾਂ, ਅਸੀਂ ਨਵਾਂ ਚੈਨਲ ਬਣਾਇਆ ਪੰਜਾਬੀ ਰੇਡੀਓ, ਇੱਥੇ ਅਸੀਂ ਸਾਡੀ ਵੀਡੀਓ ਆਇਆ ਕਰਨਗੀਆਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਤੇ ਕਮੈਂਟ ਸ਼ੇਅਰ ਕਰਿਆ ਕਰੋ। ਧੰਨਵਾਦ।
ਬਹੁਤ ਵਧੀਆ ਤੋਂ ਵਧੀਆ ਵੀਡੀਓ ਤੁਹਾਡਾ ਕਨਸੈਪਟ ਲੈ ਕੇ ਆਵਾਂਗੇ ਆਉਣ ਵਾਲੇ ਟਾਈਮ 'ਚ। ਆਪਾਂ ਲੈ ਕੇ ਵੀ ਆ ਰਹੇ ਹਾਂ, ਜਿਵੇਂ ਵੱਡੀ ਫਿਲਮ ਪਾਰਟ ਵੀ ਆਇਆ ਕਰਨਗੇ ਆਪਣੇ, ਜਲਦੀ ਲੈ ਕੇ ਆ ਰਹੇ ਹਾਂ। ਬਹੁਤ ਵਧੀਆ ਕਨਸੈਪਟ ਲੈ ਕੇ ਆ ਰਹੇ ਤੁਹਾਡੇ ਲਈ। ਧੰਨਵਾਦ ਤੁਹਾਡਾ ਸਾਰਿਆਂ ਦਾ। ਹੋਰ ਬਈ ਕੋਈ ਮੁੰਡਾ ਬੋਲਣਾ ਚਾਹੁੰਦਾ ਤੁਹਾਡੇ ਤੋਂ? ਬੋਲ ਸਕਦਾ। ਧੰਨਵਾਦ ਤੁਹਾਡਾ ਸਾਰਾ, ਜਿੰਨੇ ਮਿੱਤਰ ਪਿਆਰੇ ਦੇਖਦੇ ਸਾਨੂੰ, ਤੇ ਸਭ ਦਾ ਤਹਿ।